ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚੱਬੇ ਪਿੰਡ ਦੀ ਇੱਕ ਮਾਤਾ ਜਿਸ ਦਾ ਨਾਮ ਸੁਲੱਖਣੀ ਸੀ, ਜਵਾਨੀ ਢਲ ਗਈ ਸੀ, ਫਿਰ ਵੀ ਘਰ ਦੇ ਵਿੱਚ ਕੋਈ ਬੱਚਾ ਨਹੀਂ ਸੀ ਹੋਇਆ। ਉਹਨੇ ਸੋਚਿਆ, ਮੇਰੀ ਉਮਰ ਵੀ ਜਿਹੜੀ ਹੈ ਲੰਘ ਗਈ ਹੈ, ਜਵਾਨੀ ਵੀ ਢਲ ਗਈ ਹੈ, ਅਜੇ ਤੱਕ ਮੈਨੂੰ ਕੋਈ ਮਿੱਠਾ ਮੇਵਾ ਨਹੀਂ ਮਿਲਿਆ। ਹੁਣ ਉਹ ਮਿੱਠੇ ਮੇਵੇ ਯਾਨੀ ਕਿ ਪੁੱਤਰ ਦੀ ਦਾਤ ਵਾਸਤੇ ਕਦੇ ਸਾਧੂਆਂ ਦੇ ਡੇਰੇ ਤੇ, ਕਦੇ ਮੁਸਲਮਾਨ ਪੀਰਾਂ ਦੇ ਡੇਰੇ ਤੇ ਜਾਂਦੀ ਹੈ, ਪਰ ਉਹਦੀ ਝੋਲੀ ਨਹੀਂ ਭਰਦੀ। ਉੱਥੋਂ ਫਿਰ ਉਹ ਮੜੀਆਂ ਪੂਜਣ ਲੱਗਦੀ ਹੈ, ਪੀਰਾਂ ਦੀ ਮੜੀਆਂ ਤੇ ਜਾ ਕੇ ਸੁਖਣਾ ਸੁਖਦੀ ਹੈ, ਪਰ ਉਸ ਦੇ ਮਨ ਦੀ ਇੱਛਾ ਪੂਰੀ ਨਾ ਹੋਈ ਤੇ ਬੜੀ ਨਿਰਾਸ਼ ਅਤੇ ਉਦਾਸ ਹੋ ਗਈ। ਇਧਰੋਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਿੱਖਾਂ ਸਮੇਤ ਸ਼ਿਕਾਰ ਖੇਡਦੇ ਹੋਏ ਸੰਗਰਾਣੇ ਸਾਹਿਬ ਵਾਲੀ ਥਾਂ ਤੇ ਪਹੁੰਚੇ। ਇਹ ਬੀਬੀ ਦਾ ਨਾਮ ਇਤਿਹਾਸ ਵਿੱਚ ਦੋ ਨਾਵਾਂ ਕਰਕੇ ਵੀ ਜਾਣਿਆ ਜਾਂਦਾ ਹੈ। ਭਾਈ ਸੰਤੋਖ ਸਿੰਘ ਜੀ ਨੇ ਆਪਣੇ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਇਹ ਮਾਈ ਦਾ ਨਾਮ ਬੀਬੀ ਦੇਸਾਂ ਜੀ ਵੀ ਲਿਖਿਆ ਹੈ, ਤਾਂ ਆਪ ਬੀਬੀ ਦੇਸਾਂ ਜੀ ਵੀ ਕਹਿ ਸਕਦੇ ਹੋ, ਬੀਬੀ ਸੁਲੱਖਣੀ ਜੀ ਵੀ, ਕਿਉਂਕਿ ਕਈ ਵਾਰ ਪੇਕਿਆਂ ਦਾ ਨਾਂ ਕੋਈ ਹੋਰ ਹੁੰਦਾ ਹੈ ਤੇ ਸਹੁਰਿਆਂ ਦਾ ਨਾਂ ਕੋਈ ਹੋਰ ਹੁੰਦਾ ਹੈ। ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਰਨੀ। ਗੁਰੂ ਪਿਆਰਿਓ, ਜਦੋਂ ਸੰਗਤਾਂ ਨੂੰ ਪਤਾ ਲੱਗਿਆ ਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹਨਾਂ ਪਿੰਡਾਂ ਵਿੱਚ ਆਏ ਹਨ, ਤਾਂ ਉਹ ਪ੍ਰਸਾਦੇ, ਲੱਸੀ, ਦੁੱਧ, ਮੱਖਣ ਲੈ ਕੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ। ਤਾਂ mata sulakhni ji ਨੇ ਜਦੋਂ ਮਹਾਰਾਜ ਦਾ ਜਸ ਸੁਣਿਆ ਤਾਂ ਇਹ ਵੀ ਪਹੁੰਚੀ, ਮਹਾਰਾਜ ਜੀ ਦੇ ਅੱਗੇ ਮੱਥਾ ਟੇਕਿਆ ਤੇ ਨੂਰਾਨੀ ਚਿਹਰੇ ਦੇ ਦਰਸ਼ਨ ਕੀਤੇ। ਉੱਥੇ ਹੋਰ ਜਿਹੜੇ ਪ੍ਰੇਮੀ ਸਨ, ਆਪਣੀਆਂ ਆਪਣੀਆਂ ਅਰਦਾਸਾਂ ਕਰਕੇ ਮੰਗਾਂ ਮੰਗਵਾ ਰਹੇ ਹਨ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਤੋਂ ਕਿ ਸਾਨੂੰ ਆਹ ਦਾਤ ਦੇ ਦਿਓ। ਕੋਈ ਦੁੱਧ ਦੀਆਂ ਅਰਦਾਸਾਂ ਕਰਦਾ, ਕੋਈ ਦੇਹ ਰੋਗ ਤੋਂ ਛੁਟਕਾਰੇ ਦੀਆਂ ਅਰਦਾਸਾਂ ਕਰਦਾ, ਕੋਈ ਪੁੱਤਰ ਦੀਆਂ। ਇਵੇਂ ਇਹ ਜਿਹੜੀ ਮਾਤਾ ਹੈ, ਇਹਦੇ ਮਨ ਵਿੱਚ ਇਸ ਤਰ੍ਹਾਂ ਹੈ ਕਿ ਮੈਂ ਵੀ ਜਿਹੜੀ ਮਨ ਦੀ ਇੱਛਾ ਹੈ ਗੁਰੂ ਕੋਲ ਕਹਿ ਦਿਆਂ।
ਇਹਨੇ ਵੀ ਆਪਣੇ ਮਨ ਦਾ ਜਿਹੜਾ ਖਿਆਲ ਸੀ ਜ਼ਾਹਿਰ ਕੀਤਾ। ਮਹਾਰਾਜ ਜੀ ਨੇ ਇਹਦੇ ਵੱਲ ਤੱਕਿਆ ਤੇ ਆਖਿਆ, ਬੀਬੀ, ਤੇਰੇ ਕਰਮਾਂ ਵਿੱਚ ਪੁੱਤਰ ਨਹੀਂ ਲਿਖਿਆ, ਇਹ ਇੱਛਾ ਛੱਡ ਕੇ ਪਰਮੇਸ਼ਰ ਦਾ ਭਜਨ ਕਰ। ਜਦੋਂ ਮਹਾਰਾਜ ਜੀ ਦੇ ਪਾਸੋਂ ਇਹ ਵਚਨ ਸੁਣਿਆ ਤਾਂ ਰਹਿੰਦੀ ਸਹਿੰਦੀ ਆਸ ਵੀ ਟੁੱਟ ਗਈ, ਕਿਉਂਕਿ ਉਹ ਆਸ ਲੈ ਕੇ ਆਈ ਸੀ, ਉਹਦੀ ਆਸ ਹੀ ਟੁੱਟ ਗਈ। ਉਹਦਾ ਮਨ ਹੈ ਜਿਹੜਾ ਉਹ ਹੋਰ ਪਰੇਸ਼ਾਨ ਹੋ ਗਿਆ। ਕਹਿੰਦੀ ਆਈ ਸੀ ਮੈਂ ਖੁਸ਼ੀਆਂ ਲੈਣ, ਪਰ ਗੁਰੂ ਮਹਾਰਾਜ ਜੀ ਨੇ ਤਾਂ ਸਾਫ਼ ਹੀ ਕਹਿ ਦਿੱਤਾ ਕਿ ਤੇਰੇ ਭਾਗਾਂ ਦੇ ਵਿੱਚ ਪੁੱਤਰ ਹੈ ਹੀ ਨਹੀਂ। ਤਾਂ ਗੁਰੂ ਪਿਆਰਿਓ, ਉਹ ਉਦਾਸ ਮਨ ਦੇ ਨਾਲ ਵਾਪਸ ਜਾ ਰਹੀ ਸੀ। ਰਸਤੇ ਵਿੱਚ ਭਾਈ ਗੁਰਦਾਸ ਜੀ ਉਧਰੋਂ ਆ ਰਹੇ ਸਨ। ਭਾਈ ਗੁਰਦਾਸ ਜੀ ਗੁਰੂ ਜੀ ਦੇ ਬੜੇ ਪਿਆਰੇ ਸੇਵਕ ਹਨ, ਜਿਨ੍ਹਾਂ ਦੀ ਆਪਣੀ ਬਾਣੀ ਤਾਂ ਹੈ ਤੇ ਨਾਲ ਇੱਕ ਹੋਰ ਵੱਡੀ ਗੱਲ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਵੀ ਹਨ, ਜਿਨ੍ਹਾਂ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਜਦੋਂ ਇਸ ਬੀਬੀ ਨੂੰ ਦੇਖਿਆ ਕਿ ਬੀਬੀ ਬੜੀ ਉਦਾਸ ਹੈ, ਸਹਿਜ ਸੁਭਾਅ ਪੁੱਛਿਆ, ਬੀਬੀ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਜਿਹੜੇ ਰੋਂਦੇ ਆਉਂਦੇ ਹਨ, ਹੱਸਦੇ ਜਾਂਦੇ ਹਨ, ਪਰ ਤੂੰ ਇੰਨੀ ਉਦਾਸ ਕਿਉਂ ਆ ਰਹੀ ਹੈ, ਇਹਦਾ ਕਾਰਨ ਕੀ ਹੈ? ਕਿਉਂਕਿ ਭਾਈ ਗੁਰਦਾਸ ਜੀ ਜਾਣਦੇ ਹਨ ਕਿ ਸੰਗਤਾਂ ਦੀਆਂ ਝੋਲੀਆਂ ਗੁਰੂ ਜੀ ਭਰ ਦਿੰਦੇ ਹਨ। ਭਾਈ ਗੁਰਦਾਸ ਜੀ ਨੇ ਜਦੋਂ ਪੁੱਛ ਲਿਆ ਤਾਂ ਉਸ ਬੀਬੀ ਦੀਆਂ ਭੁੱਬਾਂ ਨਿਕਲ ਗਈਆਂ। ਉਹ ਜਦੋਂ ਰੋਣ ਲੱਗ ਗਈ, ਜਦੋਂ ਰੋ ਰੋ ਕੇ ਉਹਨੇ ਦਿਲ ਦੀ ਜਿਹੜੀ ਗੱਲ ਸੀ ਸਾਰੀ ਬਾਹਰ ਕੱਢੀ ਤੇ ਸਾਰੀ ਜੋ ਹੱਡ ਬੀਤੀ ਹੋਈ ਸੁਣਾਈ, ਤਾਂ ਭਾਈ ਗੁਰਦਾਸ ਜੀ ਕਹਿਣ ਲੱਗੇ, ਬੀਬੀ, ਉਦਾਸ ਨਾ ਹੋ, ਕੱਲ੍ਹ ਤੂੰ ਮਹਾਰਾਜ ਜੀ ਦੇ ਕੋਲ ਆਈਂ ਤੇ ਤੂੰ ਕਲਮ, ਦਵਾਤ ਤੇ ਕਾਗਜ਼ ਲੈ ਕੇ ਆਈਂ, ਅੱਗੇ ਤਿਆਰ ਹੋ ਕੇ ਰਹੀਂ। ਜਦੋਂ ਮਹਾਰਾਜ ਜੀ ਕਹਿਣਗੇ ਕਿ ਭਾਈ ਤੇਰੇ ਕਰਮਾਂ ਵਿੱਚ ਪੁੱਤਰ ਨਹੀਂ, ਤਾਂ ਤੂੰ ਕਹਿ ਦੇਈਂ, ਮਹਾਰਾਜ, ਉੱਥੇ ਵੀ ਆਪ ਲਿਖਣ ਵਾਲੇ ਹੋ, ਜੇ ਮੇਰੀ ਕਿਸਮਤ ਵਿੱਚ ਨਹੀਂ ਲਿਖਿਆ ਗਿਆ ਤਾਂ ਹੁਣ ਲਿਖ ਦਿਓ। ਭਾਈ ਗੁਰਦਾਸ ਜੀ ਨੇ ਸਾਰੀਆਂ ਗੱਲਾਂ ਦੱਸ ਦਿੱਤੀਆਂ, ਇਉਂ ਤੂੰ ਕਰਨਾ ਹੈ। ਭਾਈ ਗੁਰਦਾਸ ਜੀ ਤੋਂ ਬੀਬੀ ਨੇ ਯੁਕਤੀ ਸੁਣੀ ਤਾਂ ਉਹਨੂੰ ਭਰੋਸਾ ਹੋ ਗਿਆ ਕਿ ਮੇਰੀ ਝੋਲੀ ਜ਼ਰੂਰ ਭਰੇਗੀ। mata sulakhni ji ਨੇ ਸਾਰੀ ਤਿਆਰੀ ਕੀਤੀ। ਸਤਿਗੁਰੂ ਜੀ ਦੇ ਆਉਣ ਤੋਂ ਪਹਿਲਾਂ ਉਹ ਥਾਂ ਤੇ ਖੜ੍ਹ ਗਈ ਹੈ ਜਿੱਥੋਂ ਦੀ ਮਹਾਰਾਜ ਨੇ ਲੰਘਣਾ ਹੈ।
ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਤੋਂ ਦੀਵਾਨ ਸਮਾਪਤ ਕੀਤਾ ਤੇ ਗੁਰੂ ਜੀ ਨੇ ਆਪਣੇ ਸੋਹਣੇ ਘੋੜੇ ਤੇ ਕਾਠੀ ਪਵਾਈ ਅਤੇ ਸਵਾਰ ਹੋ ਕੇ ਇਹ ਬੀਬੀ ਦੀ ਮੁਰਾਦ ਪੂਰੀ ਕਰਨ ਵਾਸਤੇ ਮਹਾਰਾਜ ਉਸੇ ਰਸਤੇ ਤੇ ਚੱਲ ਪਏ ਜਿੱਥੋਂ ਅੱਗੇ ਉਹ ਬੀਬੀ ਉਡੀਕ ਰਹੀ ਹੈ। ਸੱਚੇ ਪਾਤਸ਼ਾਹ ਗੁਰੂ ਜੀ ਨੂੰ ਦੇਖ ਕੇ ਬੀਬੀ ਅੱਗੇ ਆਈ ਤੇ ਘੋੜੇ ਦੀ ਲਾਮ ਫੜ ਲਈ। ਤਾਂ ਮਹਾਰਾਜ ਮੁਸਕਰਾਏ ਤੇ ਪੁੱਛਿਆ, ਬੀਬੀ ਕੀ ਚਾਹੁੰਦੀ ਹੈ? ਕੀ ਆਪ ਜੀ ਚਾਹੁੰਦੇ ਹੋ ਗੁਰੂ ਨਾਨਕ ਜੀ ਦੇ ਘਰ ਤੋਂ? ਤਾਂ ਬੀਬੀ ਸੁਲੱਖਣੀ ਜੀ ਬੋਲੀ, ਆਪ ਅੰਤਰਜਾਮੀ ਹੋ, ਆਪਣੇ ਖਜ਼ਾਨੇ ਵਿੱਚੋਂ ਇੱਕ ਪੁੱਤਰ ਦੀ ਦਾਤ ਬਖਸ਼ੋ। ਮਹਾਰਾਜ ਕਹਿੰਦੇ, ਬੀਬੀ ਤੈਨੂੰ ਕੱਲ੍ਹ ਜੋ ਕਹਿ ਦਿੱਤਾ ਸੀ ਕਿ ਤੇਰੇ ਕਰਮਾਂ ਵਿੱਚ ਪੁੱਤਰ ਨਹੀਂ ਲਿਖਿਆ। ਬੀਬੀ ਸੁਲੱਖਣੀ ਜੀ ਨੇ ਕਾਗਜ਼ ਕਲਮ ਦਵਾਤ ਅੱਗੇ ਕਰਕੇ ਕਿਹਾ, ਮਹਾਰਾਜ ਉਹ ਕਿਸਮਤ ਜਿਹੜੀ ਤੁਸੀਂ ਕਹਿੰਦੇ ਹੋ ਕਰਮ, ਉਹਨਾਂ ਵਿੱਚ ਨਹੀਂ ਸੀ ਪੁੱਤਰ ਲਿਖਿਆ, ਲਿਖਣਾ ਵੀ ਤਾਂ ਆਪ ਜੀ ਨੇ ਹੀ ਸੀ। ਜੇਕਰ ਉਦੋਂ ਨਹੀਂ ਲਿਖਿਆ ਗਿਆ ਤਾਂ ਹੁਣ ਲਿਖ ਦਿਓ। ਜਾਣੀ ਜਾਣ ਮਹਾਰਾਜ ਨੇ ਜਾਣਿਆ ਕਿ ਪੂਰਨ ਗੁਰਸਿੱਖ ਨੇ ਯੁਕਤੀ ਦੱਸੀ ਹੈ, ਭਾਈ ਇਹਨੂੰ ਟਾਲਿਆ ਨਹੀਂ ਜਾ ਸਕਦਾ, ਕਿਉਂਕਿ ਗੁਰਸਿੱਖਾਂ ਦੇ ਵਚਨ ਵੀ ਕਈ ਵਾਰ ਗੁਰੂਆਂ ਨੂੰ ਮੰਨਣੇ ਪੈਂਦੇ ਹਨ। ਕਾਗਜ਼ ਕਲਮ ਤੇ ਦਵਾਤ ਪਕੜੀ ਮਹਾਰਾਜ ਘੋੜੇ ਤੇ ਚੜ੍ਹੇ ਹੀ ਏਕਾ ਪਾਉਣ ਲੱਗੇ। ਜਦੋਂ ਏਕੇ ਦੀ ਘੁੰਡੀ ਪਾਈ ਨਾ ਤਾਂ ਘੋੜੇ ਨੇ ਧੌਣ ਹਿਲਾਈ, ਸਿੱਧੀ ਡੰਡੀ ਦੀ ਬਜਾਏ ਕੁਝ ਵਿੰਗੀ ਹੋ ਗਈ, ਏਕੇ ਦਾ ਸਾਤਾ ਬਣ ਗਿਆ। ਹਜ਼ੂਰ ਨੇ ਕਾਗਜ਼ ਇਕੱਠਾ ਕੀਤਾ, ਕਹਿੰਦੇ, ਲੈ ਬੀਬੀ ਤੈਨੂੰ ਇੱਕ ਮੰਗਦੀ ਨੂੰ 7 ਪੁੱਤਰ ਗੁਰੂ ਨਾਨਕ ਦੇ ਘਰ ਵਿੱਚੋਂ ਮਿਲੇ ਹਨ, ਇੱਕ ਕੋਲ ਰੱਖ ਲਈਂ ਤੇ 6 ਪੁੱਤਰ ਸਾਨੂੰ ਦੇ ਦੇਈਂ। ਬੀਬੀ ਸੁਲੱਖਣੀ ਜੀ ਕਹਿਣ ਲੱਗੀ, ਮਹਾਰਾਜ ਆਪ ਤਾਂ ਜਾਣੀ ਜਾਣ ਹੋ ਕਿ ਜ਼ਮੀਂਦਾਰਾਂ ਵਾਲਾ ਕੰਮ ਕਿੰਨਾ ਔਖਾ ਹੁੰਦਾ ਹੈ, ਬਹੁਤੇ ਬੰਦਿਆਂ ਬਗੈਰ ਸਰਦਾ ਨਹੀਂ। ਦੋ ਤਾਂ ਮੇਰੇ ਪੁੱਤਰ ਹਲ ਵਾਹੁਣਗੇ, ਇੱਕ ਪੱਠੇ ਪਾਊਗਾ, ਇੱਕ ਗੱਡਾ ਜੋਊਗਾ, ਇੱਕ ਖੂਹ ਗੇੜੇਗਾ, ਇੱਕ ਮਾਲ ਡੰਗਰ ਸਾਂਭੇਗਾ। ਜਿਵੇਂ ਬੀਬੀਆਂ ਦੀ ਭਾਸ਼ਾ ਹੁੰਦੀ ਹੈ, ਐਵੇਂ ਕਿਹਾ, ਇੱਕ ਭਰਾਵਾਂ ਵਿੱਚ ਵਿਹਲਾ ਵੀ ਚਾਹਵੇਗਾ, ਜਿਹੜਾ ਨੰਬਰਦਾਰ ਹੋਵੇਗਾ ਉਹ ਭਰਾਵਾਂ ਨੂੰ ਆਖ ਵੇਖ ਕੇ ਕੰਮ ਕਰਾਵੇਗਾ। ਤੁਸੀਂ ਦੱਸੋ ਵਿਹਲਾ ਕਿਹੜਾ ਰਿਹਾ? ਤਾਂ ਸਤਿਗੁਰੂ ਮਹਾਰਾਜ ਹੱਸ ਪਏ ਤੇ ਕਹਿੰਦੇ, ਮਾਈ ਦੇਖੋ, ਤੁਸੀਂ ਜਾਦੂ ਟੋਣਿਆਂ ਜੰਤਰਾਂ ਮੰਤਰਾਂ ਵਿੱਚ ਪਏ ਸੀ, ਕੀ ਖੱਟਿਆ ਇਹਨਾਂ ਗੱਲਾਂ ਵਿੱਚੋਂ? ਇਹਨਾਂ ਜਾਦੂ ਟੋਣਿਆਂ ਨੂੰ ਛੱਡੋ, ਸੱਚੇ ਦਿਲ ਨਾਲ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋ, ਤੁਹਾਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਕਿਸੇ ਸ਼ੈ ਦੀ ਘਾਟ ਨਹੀਂ ਰਹਿਣੀ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।